ਮੈਂ ਕਿਹਾ ਕਲਾਕਾਰ ਨਾ ਕਰਨ, ਹੋਰ ਕੌਣ ਕਰੂ? ਮੈਂ ਕਿਹਾ ਮੇਰੇ ਵਰਗੇ ਪ੍ਰਚਾਰਕ ਨੂੰ, ਮੈਂ ਕਿਹਾ ਵੀ 30 ਸਾਲ ਹੋ ਗਏ ਮੈਨੂੰ ਕੀਰਤਨ ਕਰਦੇ ਨੂੰ, 30 ਸਾਲ। ਲੱਖਾਂ ਦੁਨੀਆ, ਅੱਜ ਕਰੋੜਾਂ ਦੁਨੀਆ ਸੁਣਦੀ ਐ। ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਅਸੀਂ 40,000 ਤੋਂ ਵੱਧ ਭੇਟਾ ਕਿਸੇ ਨੇ ਵੀ ਜੋਨੀ ਬਾਬੇ ਨੂੰ ਦਿੱਤੀ ਹੋਵੇ ਤੇ ਅੱਠ ਸਿੰਘ
ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਬਾਬਾ ਜੋਨੀ ਦੀ ਗੱਲ ਸੁਣਦੇ ਹਾਂ ਕਿ
ਹੁੰਦੇ ਆ, ਦੋ ਗੱਡੀਆਂ ਹੁੰਦੀਆਂ, ਅੱਠ ਸਿੰਘ ਹੁੰਦੇ ਆ। ਕਿਤੇ ਸਾਲ ਬਾਅਦ ਕਿਸੇ ਨੇ 40-41 ਹਜ਼ਾਰ ਦੇਤਾ ਤਾਂ ਦੇਤਾ, ਕੋਈ 11,000, ਕੋਈ 13,000, ਕੋਈ 21,000, 31,000, ਉਹ ਵੀ ਕੋਈ 6 ਮਹੀਨਿਆਂ ਮਗਰੋਂ ਕੋਈ ਇੱਕ ਅੱਧੀ ਪਾਰਟੀ ਵੀ 31,000 ਦੇ ਦਿਆਂਗੇ, ਵਿੱਚੇ ਸਾਊਂਡ, ਵਿੱਚੇ ਲਾਈਵ। ਮੈਂ ਕਈ ਵਾਰੀ ਚੈਨਲਾਂ ਤੇ ਕਿਹਾ ਵੀ ਡੇਰੇ ਆਉਂਦਿਆਂ ਆਉਂਦਿਆਂ ਸਾਡੇ ਕੋਲ 2000 ਰੁਪਈਆ ਰਹਿ ਜਾਂਦਾ ਆ। ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ। ਤੇ ਕਲਾਕਾਰਾਂ ਨੂੰ ਕਿੰਨੇ ਦਿੰਦੇ ਹੋ? ਬੋਲੋ। 8 ਲੱਖ। ਉਹ ਵੀ ਸਟੇਜ ਤੇ ਚੜ੍ਹਨ ਤੋਂ ਪਹਿਲਾਂ। ਮੰਨਿਆ ਵੀ ਉਹ ਵੀ 10 ਜਣੇ ਹੁੰਦੇ ਆ, ਪਰ 8 ਲੱਖ ਰੁਪਈਆ ਕਹਿ ਲੈਣਾ। 8 ਲੱਖ ਰੁਪਈਆ ਇੱਕ ਸਿੰਗਰ ਨੂੰ ਦਿੰਦੇ ਹੋ, ਜੇ ਉਹ ਨਾ ਵਰਤਾਊਗਾ ਤੇ ਫਿਰ ਉਹ ਜਾਊ ਕਿੱਥੇ, ਗਾਊ ਕਿੱਥੇ, ਖਾੜੇ ਕਿੱਥੇ ਲਾਊ? ਕਿਉਂਕਿ ਬਾਈਕਾਟ ਕਰਨ ਲੱਗਿਆਂ ਵੀ ਮਿੰਟ ਲਾਉਣੇ ਆ ਨਾ ਪੰਜਾਬੀ, ਉਦੋਂ ਹੀ ਕਾਟਾ ਫੇਰ ਦਿੰਦੇ ਆ ਬਸ। ਸਾਰੀ ਉਹਦੀ ਜ਼ਿੰਦਗੀ ਭਰ ਦੀ ਕੀ ਉਹਦੀ ਮਿਹਨਤ ਹੈ, ਕੀ ਕਮਾਈ ਹੈ, ਮਿੰਟ 'ਚ ਖੂਹ 'ਚ ਪਾ ਦਿੰਦੇ ਆ, ਮਿੰਟ 'ਚ। ਫੇਰ 8-8, 10-10 ਲੱਖ, 12-12, 15-15 ਲੱਖ ਇਹਨਾਂ ਨੂੰ ਸਿੰਗਰਾਂ ਨੂੰ ਦੇ ਕੇ ਚੜ੍ਹਾਉਣੇ ਹੋ ਸਟੇਜਾਂ ਤੇ। ਫੇਰ ਉਸ ਤੋਂ ਬਾਅਦ ਜਦੋਂ ਕੋਈ ਇਹਨਾਂ ਦੀ ਐਲਬਮ, ਕੋਈ ਗੀਤ ਆਉਂਦਾ ਹੈ, ਉਹਦੇ ਵਿੱਚ ਦੇਖੋ ਨੰਗੇ ਨਾਚ ਹੁੰਦੇ ਐ ਤੇ ਕਰੋੜਾਂ ਕਰੋੜਾਂ ਵਿਊ ਉਹਨੂੰ ਆਉਂਦੇ ਐ, ਕਰੋੜਾਂ ਕਰੋੜਾਂ ਵਿਊ ਆਉਂਦੇ ਐ ਤੇ YouTube, Facebook ਲੱਖਾਂ ਲੱਖਾਂ ਰੁਪਈਆ ਉਹ ਤੋਂ ਆਉਂਦਾ ਇਹਨਾਂ ਨੂੰ ਚੈਨਲਾਂ ਤੋਂ। ਜਿੱਥੇ ਮੈਂ ਗਲਤ ਹਾਂ, ਮੈਨੂੰ ਉੱਠ ਕੇ ਕਹਿ ਦਿਓ, ਬਾਬਾ ਜੀ ਗਲਤ। ਪ੍ਰਚਾਰਕ ਹਾਂ ਅਸੀਂ, ਮੈਂ ਕੋਈ ਸੰਤ ਜਾਂ ਬਾਬਾ ਨਹੀਂ ਹਾਂ। ਉਹ ਲੋਕੀ ਕਹਿ ਦਿੰਦੇ ਮੈਨੂੰ ਬਾਬਾ ਜੋਨੀ, ਪਰ ਮੈਨੂੰ ਹੈਰਾਨਗੀ ਹੁੰਦੀ ਹੈ ਉਹਨਾਂ ਲੋਕਾਂ ਤੇ ਜਦੋਂ ਇਹ ਸਵਾਲ ਕਰਦੇ ਆ ਵੀ ਕਿੰਨੇ ਬਾਬੇ, ਕਿੰਨੇ ਪ੍ਰਚਾਰਕ। ਹਾਂ, ਕਾਰ ਸੇਵਾ ਵਾਲੇ ਬਾਬੇ ਕਰਨ ਬਈ, ਉਹਨਾਂ ਨੇ ਬੋਰੀਆਂ ਲੈਣੀਆਂ, ਉਹਨਾਂ ਨੂੰ ਕਰਨਾ ਪੈਣਾ। ਨਹੀਂ, ਬੋਰੀਆਂ ਸਿੱਟਣੀਆਂ ਉਹਨਾਂ ਨੇ ਕਣਕ ਆਉਣ ਤੋਂ ਪਹਿਲਾਂ ਹੀ, ਨਾਲੇ ਐਡੇ ਐਡੇ ਉਹ ਲੱਗੇ ਹੁੰਦੇ ਆ ਉਹਨਾਂ ਦੇ ਠੱਪੇ, ਮੋਹਰਾਂ, ਆਹ ਬੋਰੀ ਫਲਾਨੇ ਬਾਬੇ ਦੀ ਆ, ਬੋਰੀ ਫਲਾਨੇ ਦੀ। ਦੱਸੋ ਜੇ ਝੂਠ ਹੈ ਤਾਂ। ਉਹਨਾਂ ਨੇ ਲੈ ਜਾਣੀਆਂ ਧੱਕੇ ਨਾਲ ਦੋ ਦੋ ਤਿੰਨ ਤਿੰਨ ਬੋਰੀਆਂ, ਕਿੱਲਿਆਂ ਮਗਰ ਬੋਰੀਆਂ ਲਾਈਆਂ ਹੁੰਦੀਆਂ, ਕਿਹਦੇ 100 ਕਿੱਲੇ 100 ਬੋਰੀ। ਉਹਨਾਂ ਨੂੰ ਕਰਨਾ ਪੈਣਾ, ਉਹਨਾਂ ਦੀ ਮਜਬੂਰੀ ਹੈ। ਪਰ ਸਾਡੇ ਤੇ ਉਂਗਲ ਨਾ ਚੁੱਕੋ ਇਸ ਗੱਲ ਦੀ। ਤੁਸੀਂ ਕੀ ਕੀਤਾ? ਅਸੀਂ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਹਾਂ।
ਬਿਲਕੁਲ ਸੱਚੀਆਂ ਗੱਲਾਂ ਹਨ, ਕਿਉਂਕਿ ਪਿਛਲੇ ਦਿਨੀਂ ਪੰਜਾਬ ਵਿੱਚ ਹੜ੍ਹ ਬਹੁਤ ਜ਼ਿਆਦਾ ਆਏ ਸਨ ਅਤੇ ਉਹਨਾਂ ਨਾਲ ਪੰਜਾਬ ਦਾ ਜਾਨੀ ਅਤੇ ਮਾਲੀ ਬੜਾ ਨੁਕਸਾਨ ਹੋਇਆ ਅਤੇ ਇਸ ਨੁਕਸਾਨ ਵਿੱਚ ਲੱਖਾਂ ਹੀ ਲੋਕਾਂ ਨੇ ਆ ਕੇ ਵੱਧ ਚੜ੍ਹ ਕੇ ਸੇਵਾ ਅਤੇ ਲੋਕਾਂ ਦਾ ਬਹੁਤ ਭਲਾ ਕੀਤਾ। ਕਿਸੇ ਨੇ ਧਨ ਨਾਲ, ਕਿਸੇ ਨੇ ਚਾਰੇ ਨਾਲ ਅਤੇ ਜਿਸ ਤਰ੍ਹਾਂ ਵੀ ਕਿਸੇ ਤੋਂ ਹੋਇਆ, ਉਹਨਾਂ ਨੇ ਪੰਜਾਬ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਅਤੇ ਪੰਜਾਬ ਦੇ ਸਾਰੇ ਕਿਸਾਨਾਂ ਅਤੇ ਹੋਰ ਮਜ਼ਦੂਰਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਮਦਦ ਕੀਤੀ। ਬਣਦਾ ਵੀ ਸੀ, ਕਿਉਂਕਿ ਜਦੋਂ ਪੰਜਾਬੀ ਹੀ ਪੰਜਾਬੀ ਦੇ ਕੰਮ ਨਾ ਆਉਣਗੇ ਤਾਂ ਫਿਰ ਹੋਰ ਕੌਣ ਆਊਗਾ? ਬੜਾ ਵਧੀਆ ਦੇਖਣ ਨੂੰ ਮਿਲਿਆ। ਪਰ ਕੁਛ ਬੁੱਧੀਜੀਵੀਆਂ ਨੇ ਫੇਸਬੁੱਕ ਪੇਜਾਂ 'ਤੇ, YouTube 'ਤੇ ਆ ਕੇ ਕਿਹਾ ਕਿ ਕੋਈ ਸੰਤ ਮਹਾਂਪੁਰਸ਼ ਇਹਨਾਂ ਵਿੱਚ ਆ ਕੇ ਸੇਵਾ ਭਾਵਨਾ ਦੀ ਗੱਲ ਨਹੀਂ ਕਰਦੇ ਅਤੇ ਉਹਨਾਂ ਨੇ ਕੋਈ ਚੜ੍ਹਾਵਾ ਨਹੀਂ ਦਿੱਤਾ ਅਤੇ ਕੋਈ ਸੇਵਾ ਨਹੀਂ ਕੀਤੀ। ਅਤੇ ਬਾਬਾ ਜੋਨੀ ਨੇ ਇਹ ਗੱਲ ਕਲੀਅਰ ਕਰ ਦਿੱਤੀ ਕਿ ਤੁਸੀਂ ਪ੍ਰਚਾਰਕਾਂ ਨੂੰ ਦਿੰਦੇ ਵੀ ਕੀ ਹੋ ਭਾਈ ਕਿ ਉਹ ਸੇਵਾ ਕਰ ਸਕਣ? ਉਹ ਤਾਂ ਆਪ ਖੁਦ ਤੁਹਾਡੇ ਮੁਹਤਾਜ ਹਨ, ਕਿਉਂਕਿ ਆਪਾਂ ਗੁਰਬਾਣੀ ਸੁਣਨਾ ਚਾਹੁੰਦੇ ਨਹੀਂ, ਕੋਈ ਕੀਰਤਨ ਭਜਨ ਆਪਾਂ ਕਦੇ ਕਰਵਾਉਂਦੇ ਨਹੀਂ, ਉਹਨਾਂ ਕੋਲ ਅਜਿਹਾ ਕੁਛ ਨਹੀਂ ਹੁੰਦਾ। ਬਿਲਕੁਲ ਬਾਬਾ ਜੋਨੀ ਦੀ ਗੱਲ ਵੀ ਸਹੀ ਹੈ, ਕਿਉਂਕਿ ਕਲਾਕਾਰਾਂ ਨੂੰ ਲੋਕ 40-40, 50-50 ਲੱਖ ਦਿੰਦੇ ਹਨ ਅਤੇ ਉਹ ਕਰੋੜਾਂ ਦੇ ਮਾਲਕ ਬਣੇ ਹੋਏ ਹਨ। ਜੇ ਉਹਨਾਂ ਨੇ ਅਜਿਹੇ ਮੁਸੀਬਤ ਦੇ ਸਮੇਂ ਕੁਛ ਪੈਸਾ ਲੋਕਾਂ ਦੀ ਸੇਵਾ ਲਈ ਲਾ ਵੀ ਦਿੱਤਾ ਤਾਂ ਕੋਈ ਵੱਡੀ ਗੱਲ ਨਹੀਂ ਹੈ। ਬਿਲਕੁਲ ਸੋਹਣੀ ਗੱਲ ਕੀਤੀ ਹੈ ਬਾਬੇ ਜੋਨੀ ਨੇ ਅਤੇ ਆਪਾਂ ਨੂੰ ਤਾਂ ਵਧੀਆ ਲੱਗੀ ਹੈ ਗੱਲ। ਬਾਕੀ ਤੁਸੀਂ ਜ਼ਰੂਰ ਦੱਸਿਓ ਕਿ ਤੁਸੀਂ ਕੀ ਰਾਏ ਰੱਖਦੇ ਹੋ। ਕਲਾਕਾਰਾਂ ਅਤੇ ਪ੍ਰਚਾਰਕਾਂ ਵਿੱਚ ਡਿਫਰੈਂਸ ਤਾਂ ਹੈ, ਕਿਉਂਕਿ ਲੋਕ ਕਲਾਕਾਰਾਂ ਨੂੰ ਜ਼ਿਆਦਾ ਸੁਣਦੇ ਹਨ ਅਤੇ ਪ੍ਰਚਾਰਕਾਂ ਨੂੰ ਘੱਟ, ਕਿਉਂਕਿ ਇਹ ਪੰਥਕ ਗੱਲ ਕਰਦੇ ਹਨ, ਗੁਰੂ ਦੀ ਗੱਲ ਕਰਦੇ ਹਨ ਅਤੇ ਅਸੀਂ ਅੱਜ ਕੱਲ੍ਹ ਗੁਰੂਆਂ ਦੀ ਗੱਲ ਨੂੰ ਸੁਣਨਾ ਨਹੀਂ ਚਾਹੁੰਦੇ ਅਤੇ ਆਪਾਂ ਜ਼ਿਆਦਾ ਹੀ ਲੱਚਰਤਾ ਨੂੰ ਅਤੇ ਹੋਰ ਢੰਗਾਂ ਵੰਗਾਂ ਨੂੰ ਹੀ ਜ਼ਿਆਦਾ ਪਹਿਲ ਦਿੰਦੇ ਹਾਂ। ਵਾਕਈ ਸੋਹਣੀ ਗੱਲ ਕੀਤੀ ਹੈ ਬਾਬਾ ਜੋਨੀ ਨੇ। ਆਪਾਂ ਉਹਨਾਂ ਨਾਲ ਸਹਿਮਤ ਹਾਂ ਕਿ ਉਹਨਾਂ ਕੋਲ ਇੰਨੀ ਪ੍ਰੋਪਰਟੀ ਨਹੀਂ ਹੁੰਦੀ। ਠੀਕ ਹੈ, ਲੋਕਾਂ ਦਾ ਦਿੱਤਾ ਹੋਇਆ ਉਹਨਾਂ ਕੋਲੇ ਸਭ ਕੁਛ ਹੈ, ਗੱਡੀਆਂ, ਕਾਰਾਂ, ਐਸ਼ ਪ੍ਰਸਤੀ ਉਹ ਵੀ ਕਰਦੇ ਹਨ, ਪਰ ਲੋਕਾਂ ਦਾ ਦਿੱਤਾ ਹੋਇਆ ਹੈ ਅਤੇ ਉਹਨਾਂ ਕੋਲ ਲੋਕਾਂ ਨੂੰ ਦੇਣ ਲਈ ਕੁਛ ਨਹੀਂ ਹੈ। ਬਿਲਕੁਲ ਇਹ ਜਾਇਜ਼ ਗੱਲ ਕੀਤੀ ਹੈ ਉਹਨਾਂ ਨੇ, ਤਾਂ ਆਪਾਂ ਨੂੰ ਤਾਂ ਵਧੀਆ ਲੱਗੀ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ ਕਿਸ ਤਰ੍ਹਾਂ ਦੀ ਰਾਏ ਰੱਖਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।